gangster yuyrajsinghzora, ਜਿਸ ਨੂੰ ਪੰਜਾਬ ਦੇ ਜ਼ੀਰਕਪੁਰ ਦੇ ਵਿੱਚ ਪੰਜਾਬ ਪੁਲਿਸ ਨੇ ਫਰਾਰ ਚੱਲ ਰਹੇ gangster ਦਾ encounter ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਕਪੂਰਥਲਾ ਦੇ ਫਗਵਾੜਾ ਵਿੱਚ ਇੱਕ ਕਰੇਟਾ ਗੱਡੀ ਨੂੰ ਲੁੱਟ ਕੇ gangster ਫਰਾਰ ਹੋ ਗਏ ਸੀ ਅਤੇ ਜਲੰਧਰ ਦੇ ਹਲਕਾ ਫਿਲੌਰ ਦੇ ਵਿੱਚ ਜਾਗੀਰ ਪਿੰਡ 'ਚ ਕ੍ਰਾਸ ਫਾਇਰਿੰਗ ਦੇ ਦੌਰਾਨ ਤਿੰਨ ਗੈਂਗਸਟਰਾਂ ਨੂੰ ਗੋਲੀ ਲੱਗੀ ਸੀ, ਜਦਕਿ ਇੱਕ ਪੁਲਿਸ ਕਰਮੀ ਨੂੰ ਵੀ ਗੋਲੀ ਲੱਗੀ ਸੀ। ਇਸ ਮਾਮਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਜਿਸ gangster ਦਾ encounter ਕੀਤਾ, ਦੱਸ ਦਈਏ ਕਿ ਡੀਆਈਜੀ ਗੁਰਪ੍ਰੀਤ ਭੁੱਲਰ ਦਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿਹਾ ਹੈ ਕਿ gangster ਹਲੇ ਤੱਕ ਜ਼ਿੰਦਾ ਹੈ, ਉਸ ਨੂੰ ਚੰਡੀਗੜ੍ਹ ਦੇ 32 ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਇਹ ਵੀ ਜਾਣਕਾਰੀ ਦਿੱਤੀ ਕਿ gangster ਦੇ ਕੋਲੋਂ ਮੌਕੇ ਤੋਂ ਦੋ ਪਿਸਤੌਲ ਅਤੇ ਤਿੰਨ ਖੋਲ ਅਤੇ ਦੋ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ। ਦੱਸ ਦਈਏ, ਜਲੰਧਰ ਦੇ ਹਲਕਾ ਫਿਲੌਰ ਦੇ ਪਿੰਡ ਜਗੀਰ ਦੇ ਵਿੱਚ ਕ੍ਰਾਸ ਫਾਇਰਿੰਗ ਦੇ ਦੌਰਾਨ ਗੈਂਗਸਟਰਾਂ ਨੂੰ ਗੋਲੀ ਲੱਗੀ ਸੀਗੀ, ਜਿੱਥੇ ਇੱਕ ਪੁਲਿਸ ਕਰਮੀ ਦੀ ਗੋਲੀ ਲੱਗਣ ਨਾਲ ਮੌਤ ਵੀ ਹੋ ਗਈ ਸੀ ਅਤੇ ਚੌਥਾ gangster ਜਿਹੜਾ ਹੈ ਉਹ ਫਰਾਰ ਹੋ ਗਿਆ ਸੀ, ਜਿਸ ਦਾ ਨਾਮ ਯੁਵਰਾਜ ਸਿੰਘ ਜ਼ੋਰਾ ਹੈ, ਜਿਸ ਦਾ encounter ਹੋਣ ਦੀ ਗੱਲ ਸਾਹਮਣੇ ਆਈ ਸੀ। ਪਰ ਡੀਆਈਜੀ ਗੁਰਪ੍ਰੀਤ ਭੁੱਲਰ ਦੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ gangster ਹਜੇ ਤੱਕ ਜਿੰਦਾ ਹੈ, ਉਸ ਨੂੰ ਚੰਡੀਗੜ੍ਹ ਦੇ 32 ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਹੈ।
ਦੇਖੋ, ਜਿਹੜਾ ਐਂਟੀ gangster ਟਾਸਕ ਫੋਰਸ ਹੈ, ਉਹਦੇ ਵੱਲੋਂ ਇਹ ਜੋ ਪਰਸੂ ਕੀਤਾ ਜਾ ਰਿਹਾ ਸੀ ਕ੍ਰਿਮੀਨਲ ਨੂੰ, ਜਿਨ੍ਹਾਂ ਨੇ ਕਿ 8 ਜਨਵਰੀ ਨੂੰ ਫਗਵਾੜੇ ਦੇ ਵਿੱਚ ਕਾਰ ਸਨੈਚਿੰਗ ਕੀਤੀ ਸੀ ਔਰ ਫਿਲੌਰ ਇੱਕ ਸ਼ੂਟ ਆਊਟ ਦੇ ਵਿੱਚ ਸਾਡਾ ਇੱਕ ਬਹਾਦਰ ਮੁਲਾਜ਼ਮ ਕੁਲਦੀਪ ਸਿੰਘ ਸ਼ਹੀਦ ਹੋ ਗਿਆ ਸੀ। ਉਸ ਸਿਲਸਿਲੇ ਦੇ ਵਿੱਚ ਪਰਸੂ ਕਰ ਰਹੀ ਸੀ ਐਂਟੀ gangster ਟਾਸਕ ਫੋਰਸ ਦੀ ਟੀਮ। ਉਹਦੇ 'ਚ ਸਾਡੇ AIG Mister Sandeep Goyal, Mister Vikram Brar DSP, ਇਹਨਾਂ ਨੂੰ ਇੱਕ ਇੰਟੈਲੀਜੈਂਸ ਇਨਪੁਟ ਮਿਲੀ ਸੀ ਕਿ ਜਿਹੜਾ ਮੇਨ ਮੁਲਜ਼ਮ ਹੈ ਯੁਵਰਾਜ ਏਲੀਅਸ ਜੋਰਾ, ਤੇ ਫਰਵਾਲੇ ਦਾ ਰਹਿਣ ਵਾਲਾ ਹੈ, ਥਾਣਾ ਬਿਲਗਾ, ਡਿਸਟ੍ਰਿਕਟ ਜਲੰਧਰ ਰੂਰਲ, ਔਰ ਇਹਦੇ ਖਿਲਾਫ ਪਹਿਲਾਂ ਵੀ 307 ਦਾ ਮੁਕੱਦਮਾ ਦਰਜ ਹੈ। ਇਹ ਇਸ਼ੂ ਕਰਦੇ ਇਨਫੋਰਮੇਸ਼ਨ ਦੇ ਜਦੋਂ ਐਲਪਸ ਹੋਟਲ ਜ਼ੀਰਕਪੁਰ ਪਹੁੰਚੇ ਤਾਂ ਪਤਾ ਕੀਤਾ ਕਿ 105 ਨੰਬਰ ਕਮਰੇ 'ਚ ਫੇਕ ਆਇਡੈਂਟੀਟੀ ਰਮਜ਼ਾਨ ਮਲਿਕ ਦੀ ਬਣਾ ਕੇ ਬੰਦਾ ਇੱਥੇ ਰਹਿ ਰਿਹਾ ਸੀ। ਇਹਨੂੰ ਵਾਰਨ ਕੀਤਾ ਗਿਆ ਏਆਈਜੀ ਸਾਹਿਬ ਵੱਲੋਂ ਤੇ ਸਾਰੀ ਟੀਮ ਵੱਲੋਂ ਤੇ ਵੀ ਤੂੰ ਸਰੈਂਡਰ ਕਰਨ ਵਾਸਤੇ। ਇਹਨੇ ਜਵਾਬੀ ਉਹਦੇ 'ਚ ਪੁਲਿਸ ਤੇ ਪਹਿਲਾਂ ਇੱਕ ਫਾਇਰ ਕੀਤਾ, ਫਿਰ ਦੋ ਦੂਜੇ ਕੀਤੇ ਔਰ ਲੱਕੀਲੀ ਸਾਡੇ ਏਆਈਜੀ ਸਾਹਿਬ ਦੇ ਬੁਲਟ ਪ੍ਰੂਫ ਜਿਹੜੀ ਜੈਕਟ ਪਾਈ ਹੋਈ ਸੀ ਮਿਸਟਰ ਸੰਦੀਪ ਗੋਇਲ ਦੇ, ਇਹਨਾਂ ਦੇ ਵੀ ਉਹ ਬੁਲਟ ਪ੍ਰੂਫ ਜੈਕਟ 'ਚ ਇਨਵੈਂਟ ਹੋਈ ਬੁਲਟ। ਜਵਾਬੀ ਫਾਇਰ ਦੇ ਵਿੱਚ ਜਿਹੜੀ ਏਜੀਟੀਐਫ ਦੀ ਟੀਮ ਨੇ ਜਦੋਂ ਉਹ ਵੀ ਬੰਦਾ ਇੰਜਰਡ ਹੋਇਆ ਔਰ ਜਿਹਨੂੰ ਕਿ ਸ਼ਿਫਟ ਕਰ ਦਿੱਤਾ ਗਿਆ ਹਸਪੀਟਲ।
ਸਰਚ ਦੇ ਵਿੱਚੋਂ ਪ੍ਰੀਲਿਮਿਨਰੀ ਦੋ ਪਿਸਟਲ 32 ਬੋਰ ਦੇ ਔਰ ਤਿੰਨ ਚੱਲੀਆਂ ਹੋਈਆਂ ਗੋਲੀਆਂ ਜਿਹੜੇ ਫਾਇਰ ਬੁਲਟ ਸੀਗੇ ਔਰ ਦੋ ਜਿਹੜੇ ਲਾਈਵ ਕਾਰਟ੍ਰਿਜ ਮਿਲੇ ਨੇ। ਬਾਕੀ ਸਾਰੀ ਸਰਚ ਚੱਲ ਰਹੀ ਹੈ ਕਮਰੇ ਦੀ, ਉਹਦੇ ਸਮਾਨ ਵਗੈਰਾ ਦੀ, ਔਰ ਜਿਹੜੀ ਇਹ ਫੇਕ ਆਈਡੀ ਹੈ ਉਸ ਨੂੰ ਵੀ ਸਾਰੀ ਕਬਜ਼ੇ 'ਚ ਲਈ ਜਾ ਰਹੀ ਹੈ।
ਸਰ, ਕੁਝ ਪਤਾ ਲੱਗ ਸਕਿਆ ਕਿਹਦੀ ਫੇਕ ਆਈਡੀ ਸੀਗੀ, ਕਿਹਦੇ ਥਰੂ ਇੱਥੇ ਆਏ ਸੀਗੇ? ਕਿਉਂਕਿ ਬਾਰਡਰ ਤੇ ਆ ਰਹੇ ਨੇ ਹਰਿਆਣੇ ਦੇ ਨਾਲ, ਬਿਲਕੁਲ ਬਾਰਡਰ ਸੀਗਾ।
अक्यूज अकेला था सर कि साथ में कोई और साथी भी था?
ਕੌਣ ਸੀਗੇ ਨਾਲ, ਇਹ ਵੀ ਦੱਸੋ ਜੀ।
ਦੇਖੋ, ਰਮਜ਼ਾਨ ਮਲਿਕ ਦੀ ਜੋ ਪ੍ਰੀਲਿਮਿਨਰੀ ਤੌਰ ਤੇ ਇਨਵੈਸਟੀਗੇਸ਼ਨ ਚੀਜ਼ ਆਈ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਮੈਂ। ਹੁਣ ਅਸੀਂ ਇਹਨੂੰ ਸਾਰਾ ਬੈਠ ਕੇ ਡੀਪਲੀ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਦੁਬਾਰਾ ਫੇਰ ਸ਼ੇਅਰ ਕਰਾਂਗੇ। ਬਟ ਸਿੰਸ ਇੱਕ ਇਨੀਸ਼ੀਅਲ ਸਾਰਿਆਂ ਨੂੰ ਲੋੜ ਸੀਗੀ ਕਿ ਇਹ ਸਾਰੀ ਗੱਲ ਪਤਾ ਲੱਗੇ, ਉਹ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। Let us investigate, ਫਿਰ ਤੁਹਾਡੇ ਨਾਲ ਫੇਰ ਸ਼ੇਅਰ
ਭੁੱਲਰ
अक्यूज अकेला था
ਸਰ, ਇਹ ਜੋਰ
ਸਾਹਿਬ ਇਕੱਲਾ ਹੀ ਸੀਗਾ?
कमरे में, साथ में कोई साथी भी था उसके मौजूद?
ਕੱਲਾ ਹੀ ਸੀ ਜਾਂ ਦੋ ਹੋਰ ਬੰਦੇ ਵੀ ਸੀ ਜੀ ਇਹਦੇ ਨਾਲ?
ਨਹੀਂ, ਅਜੇ ਤਾਂ ਇਹ ਇਕੱਲੇ ਦੀ ਗਿਣਤੀ ਹੋਈ ਹੈ। ਬਾਕੀ ਉਹਦੀ ਤਫਤੀਸ਼, ਮੋਬਾਈਲ ਦੀ ਫੋਰੈਂਸਿਕ ਵਗੈਰਾ, ਉਹ ਤੋਂ ਸਾਰੀਆਂ ਚੀਜ਼ਾਂ ਪਤਾ ਲੱਗ ਜਾਣਗੀਆਂ। ਪਹਿਲਾਂ ਉਹਦੀ ਲਾਈਫ ਸੇਵ ਕਰਨੀ ਵੀ ਜ਼ਰੂਰੀ ਸੀ, ਇਸ ਕਰਕੇ ਹਸਪੀਟਲ ਭੇਜਿਆ।